ਜਿਹੜਾ ਅੱਜ ਐਕਸੀਡੈਂਟ ਹੋਇਆ ਹੈ ਕਿੱਦਾਂ ਹੋਇਆ ਹੈ ਇਹ ਤਲਾਹ ਮਿਲੀ ਸੀ ਕਿ ਟਿਪਰ ਹੈ ਪੀਵੀ 23 ए बी 3297 ਉਹ ਜਾ ਰਿਹਾ ਸੀ ਗੱਜੂ ਖੇੜੇ ਨੂੰ ਤੇ ਜਸਨੀਤ ਕੋਲ ਡਾਕਟਰ ਆ ਬਲਵਿੰਦਰ ਸਿੰਘ ਵਾਸੀ ਪਿੰਡ ਨਰੇਣਾ ਜ਼ਿਲ੍ਹਾ ਫਤਿਹਗੜ ਸਾਹਿਬ ਇਹ ਲੈਲਾ ਪਿੰਡ ਸਕੂਲ ਤੋਂ ਪੈਦਲ ਜਾ ਰਹੀ ਸੀ ਆਪਣੇ ਘਰ ਇਹਨਾਂ ਨੇ ਆਪਣੇ ਵਾਰਿਸਾਂ ਨੂੰ ਫੋਨ ਕੀਤਾ ਹੋਇਆ ਸੀ ਉਹ ਉਹਨੂੰ ਲੈਣ ਆਏ ਸੀ ਉਹਦਾ ਫਾਦਰ ਉਹਨਾਂ ਨੇ ਸਾਨੂੰ ਫਾਦਰ ਨੇ ਇਤਲਾਹ ਦਿੱਤੀ ਵੀ ਜਿਹੜੀ ਹੈਗੀ ਹੈ ਇਹ ਸਰ ਜਿਹੜੀ ਲੜਕੀ ਦਾ ਐਕਸੀਡੈਂਟ ਦਾ ਮੌਕੇ ਤੇ ਕਰਕੇ ਟਿੱਪਰ ਡਰਾਈਵਰ ਭੱਜ ਗਿਆ ਕਿੰਨੇ ਵਜੇ ਦੀ ਗੱਲ ਹੈ ਸਰ ਇਹ ਤਕਰੀਬਨ ਘੰਟਾ ਤੋਂ ਪਹਿਲਾਂ ਦੀ ਗੱਲ ਹੈ 2 ਵਜੇ ਦੀ ਗੱਲ ਹੈ ਤਕਰੀਬਨ 2 ਵਜੇ ਦੀ ਗੱਲ ਹੈ ਕੀ ਕਰ ਵੀ ਕਰ ਰਹੇ ਹੋ ਟਿੱਪਰ ਵਾਲੇ ਦਾ ਅਸੀਂ ਬਿਆਨ ਲਿਖਦੇ ਹਾਂ ਜੋ ਲਿਖਾਣੇ ਹੋਗੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਡਰਾਈਵਰ ਹੈਗਾ ਭੱਜ ਗਿਆ ਨਹੀਂ ਫਿਲਹਾਲ ਤਾਂ ਭੱਜ ਗਿਆ ਬਾਕੀ ਟੀਮ ਭੇਜੀ ਵੀ ਹੈ ਅਸੀਂ ਹੋ ਸਕਦਾ ਕਰ ਲਈਏ ਕਬੂ ਸਰ ਆਪਣਾ ਨਾਮ ਦੱਸੋ ਜੀ ਬਲਵਿੰਦਰ ਸਿੰਘ ਜੀ ਸਰ ਜਿਹੜਾ ਅੱਜ ਲੜਕੀ ਦਾ ਬਿਤਾਉਣਾ ਇਹ ਸਕੂਲ ਤੋਂ ਉਤਰੀ ਆ ਰਹੀ ਸੀ ਉਹ ਟਿਪਰ ਵਾਲੇ ਵਾਰਗ ਪਰ ਚੜਾ ਜਾਉਣਾ ਤਾਂ ਆ ਕੇ ਪਤਾ ਲੱਗ ਦੇਖਿਆ ਜਾਏਗਾ ਮੈਂ ਤਾਂ ਲੈਣ ਆ ਰਹੀ ਸੀ ਕੀ ਨਾਮ ਸੀ ਕੁੜੀਆ ਦਾ ਦਸਨੀਤ ਕੌਰ ਇਹ ਕਿਹੜੀ ਕਲਾਸ ਵਿੱਚ ਪੜਦੀ ਸੀ ਪਲਸ 11 ਵਿੱਚ ਪੜਦੀ ਸੀ ਕਿੰਨੀ ਉਮਰ ਸੀਗੇ ਜੀ 16 17 ਸਾਲ ਦੀ ਤੁਸੀਂ ਕੀ ਮੰਗ ਰੱਖਦੇ ਹੋ ਹੁਣ ਉਹਦੇ ਕਾਰਵਾਈ ਹੁਣ ਚ ਟਿਪਰ ਵਾਲੇ ਦੇ ਬੰਦ ਹੋ ਜਾਂਦੇ ਬਹੁਤਾਂ ਕਰ ਮੈਨੂੰ ਹੋਰ ਵੀ ਕਿਸੇ ਨੂੰ ਨੁਕਸਾਨ ਕਰ ਸਕਦੇ ਆ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਖਿਲਾਫ ਇਹ ਤਾਂ ਇਨਸਾਫ ਜਾਣੇ ਆ ਟ੍ਰਿਪਰ ਵਾਲਾ ਇੱਥੇ ਹੀ ਆ ਭਾਜੀ ਭੱਜ ਗਿਆ ਟ੍ਰਿਪਰ ਵਾਲਾ ਤੈਨੂੰ ਕਿੱਦਾਂ ਪਤਾ ਲੱਗਿਆ ਇਹ ਤਾਂ ਅਸੀਂ ਮੈਂ ਫੋਮ ਕਰੇ ਪਹੁੰਚ ਕੇ ਜਿੱਦੀ ਪਹੁੰਚ ਕੇ ਆਏ ਰੇ ਸੀ ਮੈਂ 50 ਲੈਣ ਆ ਰਿਹਾ ਸੀ ਮੈਂ ਜੇ ਪਹੁੰਚਾ ਸਭ ਖੋਣਾ ਪਾਪਰ ਪਹੁੰਚ ਕੇ ਸੀ ਮੈਂ ਆਪਣਾ ਮੈਂ ਜਵਾਰ ਲਾਲ ਸਰਪੰਚ ਪਿੰਟ ਖੇੜਾ ਗੱਜੂ ਸਰ ਡਾਇਰੈਕਸ਼ਨ ਦੋ ਕਿ ਦੇਖਦਾ ਅੱਜ ਸਾਡੇ ਪਿੰਡ ਬਿਜਲੀ ਗ੍ਰਿਡ ਨਾਲ ਲੱਗ ਕੇ ਬਹੁਤ ਹੀ ਮੱਧ ਭਾਗ ਹਾਦਸਾ ਹੋਇਆ ਜਿਸ ਵਿੱਚ ਸਾਡੀ ਇੱਕ ਬਟਿਆ ਦੀ ਜਾਨ ਚਲੀ ਗਈ ਜੋ ਪਿੰਡ ਨੇੜੇ ਨਾਲ ਦੋ ਸੀ ਤੇ ਸਾਡੇ ਨਾਲ ਖੜੇ ਸਾਥੀ ਦੀ ਡਾਕਟਰ ਸੀ ਉਹ ਆਪਣੇ ਸਕੂਲ ਤੋਂ ਪੈਦਲ ਚਲੀ ਆਈ ਸੀ ਚਲੀ ਆ ਰਹੀ ਸੀ ਤੇ ਘਰੇ ਸੁਨੇਹਾ ਆਇਆ ਸੀ ਕਿ ਮੈਨੂੰ ਆਕੇ ਲੈ ਜਾਓ ਪਰ ਜਦੋਂ ਗ੍ਰਿਡ ਕੋਲ ਪਹੁੰਚੋ ਤਾਂ ਇੱਕ ਟਿੱਪਰ ਉਹਦੇ ਉੱਪਰ ਦੀ ਲੰਘ ਗਿਆ ਜਿਸ ਕਰਕੇ ਮੌਕੇ ਦੀ ਡੈਥ ਹੋ ਗਈ ਤੇ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਮੌਕੇ ਤੇ ਪਹੁੰਚੇ ਜਾ ਕੇ ਲਾਸ਼ ਨੂੰ ਟਿੱਪਰ ਦੇ ਸਲੋ ਕੱਢਿਆ ਤੇ ਅਸੀਂ ਹਸਪਤਾਲ ਲੈ ਕੇ ਆਏ ਆ ਹਸਪਤਾਲ ਦੀ ਮੌਜੂਦਗੀ ਦਿਖਾਈ ਹੈ ਇਹਨਾਂ ਨੇ ਹੁਣ ਕੱਲ ਦਾ ਸਾਨੂੰ ਟਾਈਮ ਦਿੱਤਾ ਪੋਸਟਮਾਰਟਮ ਕਰਨ ਦਾ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਟਿੱਪਰ ਵਾਲਿਆਂ ਤੇ ਲਗਾਮ ਲਗਾਈ ਜਾਵੇ ਕਿਉਂਕਿ ਇਹਨਾਂ ਕਰਕੇ ਬਹੁਤ ਜ਼ਿਆਦਾ ਹਾਦਸੇ ਹੁੰਦੇ ਹਨ ਜ਼ਿਆਦਾ ਇਹਨਾਂ ਦੀ ਸਪੀਡ ਲਿਮਟ ਕੀਤੀ ਜਾਵੇ ਜਾਂ ਫਿਰ ਛੋਟੀਆਂ ਸੜਕਾਂ ਤੋਂ ਜਾਣਾਂ ਦਾ ਬੰਦ ਕੀਤਾ ਜਾਵੇ ਕਿਉਂਕਿ ਇੱਕ ਇਹੀ ਹਾਦਸਾ ਪਹਿਲਾਂ ਵੀ ਸਮਾਣੇ ਹੋਇਆ ਸੀ ਉਹਦੇ ਬਾਰੇ ਤੁਸੀਂ ਹੁਣ ਰਾਜਪੁਰੇ ਹੋਵੇ ਅਹੀ ਦਾ ਕੋਈ ਵਕੀਲ ਆਲੀ ਮੈਂ ਇਸ ਕਰਕੇ ਸਰਕਾਰ ਨੂੰ ਕਹਿਣਾ ਚਾਹੀਦਾ ਵੀ ਇਹਨਾਂ ਦੀ ਕੋਖ ਪਰਤਾਲ ਕੀਤੀ ਜਾਵੇ ਕਾਗਜ਼ਾਂ ਦੀ ਜਿਹੜੇ ਇਹਨਾਂ ਦੇ ਡਰਾਈਵਰ ਹਨ ਉਹਨਾਂ ਦੇ ਡਰਾਈਵਿੰਗ ਲਾਇਸੈਂਸ ਉਹਨਾਂ ਦੀ ਯੋਗਤਾ ਦੇਖੀ ਜਾਵੇ ਕਿ ਉਹ ਗੱਡੀਆਂ ਚਲਾਉਣ ਯੋਗ ਹਨ ਕਿਉਂਕਿ ਅੱਜ ਕੱਲ ਆਮ ਹੀ ਨਸ਼ਾ ਕਰਕੇ ਡਰਾਈਵ ਡਰਾਈਵਰੀ ਕਰਦੇ ਹਨ ਇਸ ਕਰਕੇ ਸਰਕਾਰ ਨੂੰ ਹੱਥ ਬਨ ਕੇ ਬੇਨਤੀ ਹੈ ਵੀ ਜਿੰਨੀ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾ ਸਕਦੀ ਹੈ ਕੀਤੀ ਜਾਵੇ ਤਾਂ ਜੋ ਇਹੋ ਜਿਹੇ ਹਾਦਸਿਆਂ ਤੋਂ ਬਚਾਅ ਰੱਖਿਆ ਜਾਵੇ ਕੀ ਅੱਗੇ ਦਾ ਡੇਟ ਕਾਰਵਾਈ ਕਰਾਓਗੇ ਤੁਸੀਂ ਸਰਕਾਰ ਤੋਂ ਕੀ ਮੰਗ ਰਹੇ ਹੋ ਤੁਸੀਂ ਮੁੱਖਰ ਦੇ ਬਿਆਨ ਦੇਣਗੇ ਸਰਕਾਰ ਜੋ ਬਣਦੀ ਕਾਰਵਾਈ ਅਸੀਂ ਕਾਂਗੇ ਆਪਣੀ ਇਮਾਨਦਾਰੀ ਨਾਲ ਕਰੇ ਪੁਲਿਸ ਪ੍ਰਸ਼ਾਸਨ ਕਰੇਗਾ ਸਾਨੂੰ ਯਕੀਨ ਹੈ ਪੁਲਿਸ ਪ੍ਰਸ਼ਾਸਨ ਤੇ ਵੀ ਜੋ ਕਾਰਵਾਈ ਕਰੇਗਾ ਬਿਲਕੁਲ ਸਹੀ ਕਰੇਗਾ